ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਜੀ ਸ਼ਨੀਵਾਰ ਦਾ। ਮੈਂ ਲੱਗ ਗਈ ਸੀਗੀ ਝਾੜੂ ਪੋਚਾ ਕਰਨ। ਬੱਚੇ ਚਲੇ ਗਏ ਸੀਗੇ ਸਕੂਲ ਤੇ ਸਹਿਜ ਦੇ ਪਾਪਾ ਘਰ ਹੈ ਨਹੀਂ ਸੀਗੇ, ਉਹ ਦਿੱਲੀ ਗਏ ਹੋਏ ਸੀਗੇ ਰਾਤ ਦੇ, ਮਤਲਬ ਕਿ ਕੱਲ੍ਹ ਦੇ ਸਵੇਰ ਦੇ ਦਿੱਲੀ ਗਏ ਹੋਏ ਸੀਗੇ ਤੇ ਤਾਂ ਕਰਕੇ ਉਹ ਘਰ ਨਹੀਂ ਸੀਗੇ ਤੇ ਬੱਚੇ ਸਕੂਲ ਚਲੇ ਗਏ ਸੀਗੇ ਤੇ ਆਪਾਂ ਲੱਗ ਗਏ ਸੀਗੇ ਆਪਣੇ ਕੰਮਾਂ ਕਾਰਾਂ 'ਤੇ। ਤੇ ਆਪਾਂ ਸੈਟਿੰਗ ਵੈਟਿੰਗ ਸਾਰੀ ਕਰਤੀ ਸੀਗੀ, ਆਪਣਾ ਕਿਚਨ ਵੀ ਕਲੀਨ ਕਰਤੀ ਸੀਗੀ। ਮੈਂ ਕਿਹਾ ਚਲੋ ਆਪਾਂ ਅੱਜ ਜਲਦੀ ਜਲਦੀ ਕੰਮ ਨਿਬੇੜ ਲੈਂਦੇ ਹਾਂ, ਨਹੀਂ ਤਾਂ ਮੈਂ ਬੱਚਿਆਂ ਨੂੰ ਛੱਡ ਕੇ ਆ ਕੇ ਰਜ਼ਾਈ 'ਚ ਵੜ ਜਾਂਦੀ ਹਾਂ, ਫਿਰ ਮੈਂ ਅੱਜ ਵੜੀ ਨਹੀਂ ਹੈਗੀ। ਮੈਂ ਕਿਹਾ ਚਲੋ ਅੱਜ ਆਪਾਂ ਆਪਣੇ ਕੰਮੇ ਨਿਬੇੜਦੇ ਹਾਂ ਪਹਿਲਾਂ, ਵੀ ਬਾਅਦ ਵਿੱਚ ਬੈਠਾਂਗੇ ਵੀ ਫਿਰ ਜੇ ਆਪਾਂ ਥੋੜ੍ਹਾ ਜਿਹਾ ਬੈਠ ਜਾਂਦੇ ਨਾ, ਫਿਰ ਬੈਠੇ ਬੈਠੇ ਬਸ ਫਿਰ ਇਹੋ ਜਿਹਾ ਹੁੰਦਾ ਵੀ ਲੇਟ ਹੋ ਜਾਂਦੇ ਹਾਂ ਹੈ ਨਾ ਕੰਮ ਕਰਦੇ ਕਰਦੇ। ਹਾਂਜੀ, ਜਿਹੜੇ ਮੇਰੇ ਚੈਨਲ 'ਤੇ ਨਿਊ ਆਏ ਹੋ ਜੀ, ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਔਰ ਮੇਰੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ ਜੀ, ਹੈ ਨਾ, ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਿਓ। ਇੱਥੇ ਜੀ ਆਪਾਂ ਆਪਣੇ ਪੋਚੇ ਲੱਗ ਗਏ ਸੀਗੇ ਲਗਾਉਣ, ਆਪਾਂ ਪੋਚੇ ਲਗਾਤੇ ਸੀਗੇ ਤੇ ਮੈਂ ਕਿਹਾ ਚਲੋ ਇਹ ਵੀ ਬਹੁਤ ਜ਼ਰੂਰੀ ਨੇ ਠੰਡ ਦੇ ਵਿੱਚ। ਜੀ ਤਾਂ ਕਰਦਾ ਨਹੀਂ ਹੈਗਾ ਪਰ ਹੈ ਨਾ, ਪਰ ਮੇਰੇ ਤੋਂ ਮੈਂ ਨਹੀਂ ਰਹਿ ਸਕਦੀ। ਮੈਂ ਇੱਕ ਦਿਨ ਰਹੀ ਸੀਗੀ, ਮੈਂ ਇੱਕ ਦਿਨ ਲਗਾਇਆ ਨਹੀਂ ਸੀ, ਪਰ ਬਹੁਤ ਅਜੀਬ ਜਿਹਾ ਲੱਗਿਆ ਮੈਨੂੰ, ਵਧੀਆ ਨਹੀਂ ਲੱਗਿਆ ਹੈਗਾ। ਬਟ ਮੈਂ ਨਹੀਂ ਪੋਚੇ ਪੂਚੇ ਲਾਏ ਬਿਨਾਂ ਰਹਿ ਸਕਦੀ। ਇੱਥੇ ਆਪਾਂ ਲੱਗ ਗਏ ਸੀਗੇ ਆਪਣਾ ਪੋਚੇ ਲਗਾਉਣ।
ਕਿਉਂਕਿ ਮੈਂ ਸਹਿਜ ਦੇ ਪਾਪਾ ਦੇ ਗਿਆਂ ਤੋਂ ਬਾਅਦ ਕੰਮ ਕਾਰ ਕਰਦੀ ਹੁੰਦੀ ਹਾਂ ਆਪਣੇ ਸਾਰੇ। ਅੱਜ ਉਹ ਫਿਰ ਘਰ ਹੈ ਨਹੀਂ ਸੀਗੇ, ਤਾਂ ਕਰਕੇ ਫਿਰ ਮੈਂ ਕਿਹਾ ਚਲੋ ਵੀ ਮੈਂ ਰੋਟੀ ਆਪਣੀ ਵੀ ਨਾਲੇ ਬੱਚਿਆਂ ਦੇ ਬਣਾ ਲਈ ਸੀ ਤੇ ਮੈਂ ਕਿਹਾ ਰੋਟੀ ਦਾ ਕੰਮ ਤਾਂ ਨਿਬੜ ਗਿਆ ਸੀਗਾ, ਕਿਉਂਕਿ ਸਹਿਜ ਦੇ ਪਾਪਾ ਨੇ ਹੁਣ ਘਰੇ ਹੁੰਦੇ ਨੇ, ਫਿਰ ਉਹ ਜਦੋਂ ਜਾਂਦੇ ਨੇ ਫਿਰ ਮੈਂ ਉਦੋਂ ਹੀ ਬਣਾਉਂਦੀ ਹੁੰਦੀ ਹਾਂ, ਮੈਂ ਆਪਣੀ ਵੀ ਉਦੋਂ ਹੀ ਬਣਾਉਂਦੀ ਹੁੰਦੀ ਹਾਂ। ਬਸ ਜੀ, ਇੱਥੇ ਆਪਾਂ ਹੁਣ ਪੋਚੇ ਵਗੈਰਾ ਲਗਾ ਲਏ ਜੀ।
ਹਾਂਜੀ, 12:30 ਹੋ ਗਏ ਜੀ। ਕੰਮ ਤਾਂ ਆਪਣੇ ਕਦੋਂ ਦੇ ਨਿਬੜੇ ਹੋਏ ਆ, ਕੰਮ ਕਾਰ ਆਪਾਂ ਨਿਬੇੜ ਕੇ ਕਦੇ ਹੋਏ ਹੋਏ ਸੀਗੇ ਵਿਹਲੇ। ਮੈਂ ਬੈਠੀ ਸੀ ਧੁੱਪ ਦੇ ਵਿੱਚ, ਚਲੋ ਧੁੱਪ ਦੇ ਵਿੱਚ ਬਹਿ ਜਾਂਦੇ ਹਾਂ ਥੋੜ੍ਹਾ ਜਿਹਾ ਚਿਰ, ਪਰ ਹੁਣ ਗਰਮੀ ਲੱਗਣ ਲੱਗ ਗਈ ਸੀਗੀ ਤੇ ਬੱਚਿਆਂ ਨੇ ਹੁਣ ਸਕੂਲ ਤੋਂ ਆਉਣੇ ਵਾਲੇ ਨੇ। ਮੈਂ ਧੋਣੇ ਨੇ ਕੱਪੜੇ ਤੇ ਉਹ ਪਏ ਜਿਹੜੇ ਖੁੱਲ੍ਹ ਕੇ ਗਏ ਸੀਗੇ, ਬਾਕੀ ਮਸ਼ੀਨ 'ਚ ਪਏ ਨੇ ਕੱਪੜੇ, ਕਾਫੀ ਹੋਏ ਹੋਏ ਨੇ ਧੋਣ ਨੂੰ। ਬਸ ਜੀ ਹੁਣ ਇਹ ਆ, ਹੁਣ ਬੱਚੇ ਆ ਜਾਣ। ਹੁਣ ਪਹਿਲਾਂ ਮੈਂ ਮਸ਼ੀਨ 'ਚ ਪਾ ਲੈਣੇ ਆ, ਹੁਣ ਮੈਂ ਬਸ ਪਾਉਂਦੀ ਹਾਂ ਇਹਨਾਂ ਨੂੰ, ਫਿਰ ਜਦ ਨੂੰ ਥੋੜ੍ਹੇ ਜਿਹੇ ਨਿਕਲ ਜਾਣਗੇ, ਜਦ ਨੂੰ ਬੱਚੇ ਆ ਜਾਣਗੇ, ਫਿਰ ਉਹਨਾਂ ਦੀਆਂ ਡਰੈਸਾਂ ਵਗੈਰਾ ਵੀ ਧੋ ਹੋ ਜਾਣਗੀਆਂ। ਕੱਲ੍ਹ ਨੂੰ ਹੈਗਾ ਜੀ ਸੰਡੇ, ਸਾਡੇ ਗੁਰਦੁਆਰਾ ਸਾਹਿਬ 'ਚ ਹੈਗਾ ਪਾਠ ਤੇ ਭੋਗ ਪੈਣੇ ਨੇ। ਲੜੀ ਚੱਲ ਰਹੀ ਸੀਗੀ ਅਖੰਡ ਪਾਠਾਂ ਦੀ ਤੇ ਨਗਰ ਕੀਰਤਨ ਆਉਣਾ ਸਾਡੇ ਨਾਲ ਦੇ ਪਿੰਡ ਤੋਂ, ਸ਼ਾਇਦ ਉਹ ਵੀ ਤੁਹਾਨੂੰ ਮੈਂ ਦਿਖਾਵਾਂ। ਤੇ ਬਾਕੀ ਜੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰ ਲਿਆ ਕਰੋ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਦੇ ਕਰੋ। ਜੋ ਤੁਸੀਂ ਨਹੀਂ ਕਰਦੇ, ਜੋ ਤੁਸੀਂ ਫੁੱਲ ਵਾਚ ਵੀ ਨਹੀਂ ਕਰਦੇ ਹੈਗੇ, ਪਲੀਜ਼ ਫੁੱਲ ਵਾਚ ਜ਼ਰੂਰ ਕਰਿਆ ਕਰੋ। ਤੇ ਬਾਕੀ ਜੀ ਹੁਣ ਆਪਾਂ ਵਿਹੜਾ ਰਹਿੰਦਾ ਧੋਣ ਤੋਂ ਮੇਰਾ, ਬਾਕੀ ਸਾਰੇ ਅੰਦਰਲੇ ਕੰਮ ਤਾਂ ਸਾਰੇ ਨਿਬੜੇ ਹੋਏ ਨੇ, ਇਕੱਲਾ ਵਿਹੜਾ ਹੀ ਰਹਿੰਦਾ ਸੀਗਾ। ਅੰਦਰ ਦੀਆਂ ਸਫਾਈਆਂ ਤਾਂ ਕਦੋਂ ਦੀਆਂ ਨਿਬੜੀਆਂ ਹੋਈਆਂ ਨੇ। ਮੈਂ ਕੰਮ ਕੁੰਮ ਨਿਬੇੜ ਕੇ ਧੁੱਪ 'ਚ ਬੈਠ ਗਈ ਸੀ। ਮੈਨੂੰ ਇਹ ਸੀਗਾ ਫਿਰ ਬੱਚਿਆਂ ਦੇ ਆਉਣ ਤੋਂ ਪਹਿਲਾਂ ਹੀ ਮਸ਼ੀਨ ਚਲਾਉਂਗੀ, ਫਿਰ ਉਹਨਾਂ ਦੀਆਂ ਡਰੈਸਾਂ ਵੀ ਧੋ ਹੋ ਜਾਣਗੀਆਂ।
ਕਿਚਨ ਵਗੈਰਾ ਵੀ ਆਪਣੀ ਸਾਫ਼ ਪਈ ਆ, ਕੀਤੀ ਹੋਈ ਕਲੀਨ ਆਪਾਂ ਨੇ। ਰੂਮ ਵਗੈਰਾ ਸਾਰਾ ਕੁਝ ਆਪਣਾ ਕਲੀਨ ਆ। ਟਾਈਮ ਹੋ ਗਿਆ 12:30। ਇੱਧਰਲਾ ਰੂਮ ਵੀ ਕਲੀਨ। ਬੈੱਡ ਸ਼ੀਟ ਨਹੀਂ ਇਹ ਚੇਂਜ, ਕਿਉਂਕਿ ਇੱਧਰ ਕੋਈ ਪੈਂਦਾ ਹੀ ਨਹੀਂ ਹੈਗਾ, ਤਾਂ ਕਰਕੇ ਬੈੱਡ ਸ਼ੀਟ ਆਪਣੀ ਉੱਪਰ ਪਈ ਆ, ਇਹ ਗੰਦੀ ਹੁੰਦੀ ਨਹੀਂ ਹੈਗੀ। ਇਹਨੂੰ ਦੇਖਾਂਗੇ ਜਦ ਜੀ ਕਰੂਗਾ। ਬਾਕੀ ਜੀ ਸਟੋਰ 'ਚ ਨਿਆਣਿਆਂ ਨੇ ਗਾਹ ਪਾਇਆ ਹੋਇਆ, ਇੰਨਾ ਵੀ ਨਹੀਂ ਪਾਇਆ ਹੋਇਆ, ਮਤਲਬ ਕਿ ਹਜੇ ਜਿਹੜੇ ਕੱਪੜੇ ਕੱਢ ਕੇ ਰੱਖੇ ਹੋਏ ਨੇ ਉਹ ਦੇਣੇ ਨੇ। ਆਹ ਦੇਖੋ ਕਿੰਨੇ ਕੱਪੜੇ ਕੱਢ ਕੇ ਰੱਖੇ ਹੋਏ ਨੇ, ਦੇਣੇ ਨੇ ਹਜੇ। ਬਾਕੀ ਤਾਂ ਸਟੋਰ ਸਾਫ਼ ਹੀ ਆ, ਆਈਂ ਨਹੀਂ ਗਾਹ ਪੈਂਦਾ ਹੈਗਾ ਸਟੋਰ 'ਚ, ਇਹ ਨਹੀਂ ਗਾਹ ਪਾਉਂਦੇ ਹੈਗੇ। ਤੇ ਬਾਕੀ ਪੇਟੀ ਹੋਈ ਆਪਣੀ ਉੱਧਰ, ਤੁਹਾਨੂੰ ਪਤਾ ਹੀ ਆ। ਇਹ ਕੱਪੜੇ ਦੇਖਦੀ ਹਾਂ ਜੀ ਕੱਲ੍ਹ ਨੂੰ ਜੇ ਸਹਿਰ ਦੇ ਪਾਪਾ ਵਿਹਲੇ ਹੋਏ ਨਾ, ਪਰ ਕੱਲ੍ਹ ਨੂੰ ਸੰਡੇ ਆ, ਹੈ ਵੀ ਕੱਲ੍ਹ ਨੂੰ ਸੰਡੇ, ਕੱਲ੍ਹ ਨੂੰ ਸੰਡੇ ਨੂੰ ਫ੍ਰੀ ਵੀ ਨਹੀਂ ਹੁੰਦੇ ਹੈਗੇ। ਚਲੋ ਦੇਖਦੇ ਹਾਂ, ਜੇ ਹੋਏ ਤਾਂ ਫਿਰ ਆਪਾਂ ਟਾਈਮ ਜਦੋਂ ਵੀ ਲੱਗਿਆ ਨਾ, ਇਹ ਕੱਪੜੇ ਦੇ ਕੇ ਆਉਣੇ ਵਿਚਾਰਿਆਂ ਨੂੰ ਨਾ, ਬੱਚੇ ਪਾ ਲੈਣਗੇ, ਕਿਉਂਕਿ ਹੁਣ ਦੇ ਮੌਸਮ 'ਚ ਪੈਣੇ ਵਾਲੇ ਨੇ, ਫਿਰ ਉਹ ਹੁਣ ਪਾ ਕੇ ਹੰਢਾ ਲੈਣਗੇ। ਤੇ ਧੁੱਪ 'ਚ ਬੈਠ ਕੇ ਤਾਂ ਇੱਕ ਵਾਰ ਤਾਂ ਤੌਣੀਆਂ ਆ ਜਾਂਦੀਆਂ ਨੇ, ਇੰਨੀ ਗਰਮੀ ਲੱਗਣ ਲੱਗ ਜਾਂਦੀ ਆ, ਫਿਰ ਤਾਂ ਆਹ ਸੂਟ ਵੀ ਚੁਭਣ ਲੱਗ ਜਾਂਦੇ ਨੇ, ਕੱਪੜੇ ਮੋਟੇ। ਬਸ ਜੀ ਹੁਣ ਕੀ ਕਰੀਏ ਆਪਾਂ ਗੱਲਾਂ ਬਾਤਾਂ। ਚਲੋ ਮੈਂ ਹੁਣ ਪਹਿਲਾਂ ਕੱਪੜੇ ਪਾ ਲਵਾਂ ਮਸ਼ੀਨ ਦੇ ਵਿੱਚ, ਕਿਉਂਕਿ ਬੱਚੇ ਆਉਣੇ ਵਾਲੇ ਨੇ, ਫਿਰ ਉਹ ਜਦ ਨੂੰ ਨਿਕਲ ਜਾਣਗੇ, ਫਿਰ ਬੱਚਿਆਂ ਦੇ ਪਾ ਦੂੰਗੀ। ਅੱਧੇ ਕੁ ਤਾਂ ਬੱਚਿਆਂ ਦੀ ਡਰੈਸਾਂ ਹੈਗੀਆਂ ਨੇ ਜਿਹੜੀਆਂ ਖੋਲ੍ਹ ਕੇ ਗਏ ਸੀਗੇ, ਉਹ ਵੀ ਵਾਸ਼ ਕਰਨੇ ਵਾਲੀਆਂ, ਆ ਕੇ ਖੋਲ੍ਹਣਗੇ ਉਹ ਵੀ ਵਾਸ਼, ਫਿਰ ਸਾਰਾ ਕੁਛ ਉਹਨਾਂ ਦਾ ਕੋਟ ਵਗੈਰਾ, ਕੋਟੀਆਂ ਵਗੈਰਾ ਸਾਰਾ ਕੁਛ ਵਾਸ਼ ਹੋ ਜਾਊਗਾ, ਕਿਉਂਕਿ ਕੱਲ੍ਹ ਨੂੰ ਮੇਰੇ ਕੋਲ ਟਾਈਮ ਨਹੀਂ ਲੱਗਣਾ, ਕੱਲ੍ਹ ਨੂੰ ਗੁਰਦੁਆਰਾ ਸਾਹਿਬ ਜਾਣਾ। ਤੇ ਬਾਕੀ ਕੱਲ੍ਹ ਨੂੰ ਮੇਰਾ ਬਰਥਡੇ ਵੀ ਹੈ ਜੀ, ਸਾਰੇ ਜਾਣੇ ਵਿਸ਼ ਜ਼ਰੂਰ ਕਰਿਓ ਮੇਰਾ ਬਰਥਡੇ। ਹੁਣ ਪਤਾ ਲੱਗੂਗਾ ਵੀ ਜਿਹੜਾ ਕੋਈ ਬਰਥਡੇ ਵਿਸ਼ ਕਰੂਗਾ, ਸਮਝ ਲਓ ਮੇਰਾ ਵਲੌਗ ਦੇਖਦੇ ਨੇ, ਫੁੱਲ ਵਾਚ ਕਰਦੇ ਨੇ। ਜਿਨ੍ਹਾਂ ਨੇ ਨਾ ਕੀਤਾ, ਸਮਝ ਲਓ ਵੀ ਉਹ ਫੁੱਲ ਵਾਚ ਨਹੀਂ ਕਰਦੇ ਹੈਗੇ ਮੇਰੇ ਵਲੌਗ ਨੂੰ, ਲੱਗ ਜੂਗਾ ਪਤਾ। ਤੇ ਇੱਥੋਂ ਚੋਰੀ ਫੜੀ ਜਾਣੀ ਆ ਸਾਰਿਆਂ ਦੀ ਵੀ ਕੌਣ ਕੌਣ ਮੇਰਾ ਫੁੱਲ ਵਾਚ ਕਰਦਾ ਵਲੌਗ, ਕੌਣ ਨਹੀਂ ਕਰਦਾ ਹੈਗਾ। ਜਿਹੜਾ ਕੋਈ ਮੇਰਾ ਬਰਥਡੇ ਵਿਸ਼ ਕਰੂਗਾ, ਉਹ ਫੁੱਲ ਵਾਚ ਕਰਦਾ ਹੈ, ਹਨਾ। ਤੇ ਆਪਾਂ ਵੀ ਉਹਨਾਂ ਦੇ ਫੁੱਲ ਵਾਚ ਕਰਿਆ ਕਰਾਂਗੇ। ਵੈਸੇ ਮੈਂ ਕਰਦੀ ਤਾਂ ਸਾਰਿਆਂ ਦੀ ਹਾਂ, ਜਿੰਨਾ ਕਦੇ ਹਨਾ ਕਮੈਂਟ ਆਉਂਦੇ ਨੇ, ਮੈਂ ਸਾਰਿਆਂ ਦੇ ਦੇਖ ਕੇ ਵਲੌਗ ਸਾਰਿਆਂ ਨੂੰ ਦੇਖਦੀ ਹਾਂ। ਕਦੇ ਹੀ ਹੋ ਜਾਂਦਾ ਵੀ ਵਲੌਗ ਦੇਖ ਲੈਂਦੀ ਹਾਂ, ਕਈ ਵਾਰ ਕਮੈਂਟ ਨਹੀਂ ਹੁੰਦਾ, ਕਈ ਵਾਰ ਆਪਾਂ ਕੋਈ ਕੰਮ ਕਰਦੇ ਹੁੰਦੇ ਆ ਹਨਾ, ਜਿਵੇਂ ਕਿਚਨ ਵਗੈਰਾ 'ਚ ਮੈਂ ਲਾ ਕੇ ਖੜ੍ਹ ਜਾਂਦੀ ਹਾਂ, ਕੰਮ ਕਰਦੀ ਹਾਂ, ਮੈਂ ਵਲੌਗ ਦੇਖੀ ਜਾਂਦੀ ਹਾਂ, ਤੇ ਕਈ ਵਾਰ ਫਿਰ ਭੁੱਲ ਜਾਂਦੇ ਆਪਾਂ ਵੀ ਕਮੈਂਟ ਕੀਤਾ ਕਿ ਨਹੀਂ ਕੀਤਾ, ਪਰ ਮੈਂ ਵਲੌਗ ਸਾਰਿਆਂ ਦੇ ਦੇਖਦੀ ਹਾਂ। ਬਾਕੀ ਕੱਲ੍ਹ ਨੂੰ ਪਤਾ ਲੱਗੂਗਾ ਜੀ, ਕੱਲ੍ਹ ਨੂੰ ਹੈਗੀ ਆ 17 ਤਰੀਕ, ਮਤਲਬ ਕਿ ਇਹ ਵਲੌਗ ਤੁਹਾਨੂੰ ਮੇਰਾ 17 ਤਰੀਕ ਨੂੰ ਮਿਲੂਗਾ। ਕੱਲ੍ਹ ਨੂੰ ਮੇਰਾ ਬਰਥਡੇ ਆ। ਮੈਂ ਕਿੰਨਵਾਂ ਸਾਲ ਲੱਗ ਜਾਣਾ ਮੈਨੂੰ?
ਮਤਲਬ ਕਿ ਮੈਂ ਹੁਣ 31 ਸਾਲ ਦੀ ਹੈਗੀ ਹਾਂ ਪੂਰੀ, 32ਵਾਂ ਚੱਲ ਰਿਹਾ, 32 ਸਾਲ ਪੂਰੇ ਹੋ ਜਾਣਗੇ, 33ਵਾਂ ਸਾਲ ਲੱਗ ਜੂ। ਹਾਏ, ਮੈਨੂੰ ਇੰਨਾ ਸਾਲ ਲੱਗ ਜਾਣਾ, 33 ਸਾਲ ਦੀ ਹੋ ਜਾਣਾ ਮੈਂ, 32 ਸਾਲ ਕੰਪਲੀਟ ਹੋ ਜਾਣੇ ਮੇਰੇ, 32 ਸਾਲ ਕੰਪਲੀਟ ਹੋਣੇ ਆ। ਹਾਂ, ਮੈਂ 90, ਮੇਰਾ 90 ਦਾ ਬਰਥ ਆ, 17 ਦਸੰਬਰ ਦਾ, 90 'ਚ ਹੋਈ ਸੀਗੀ ਮੈਂ। ਬਾਕੀ ਤੇ ਦੇਖਦੇ ਹਾਂ ਜੀ ਕੱਲ੍ਹ ਨੂੰ ਕੀ ਕਰਦੇ ਹਾਂ, ਜੇ ਇਹਦੇ ਪਾਪਾ ਵਿਹਲੇ ਹੋਏ, ਕਿਉਂਕਿ ਮੇਰਾ ਤਾਂ ਹੁੰਦਾ, ਮੈਂ ਤਾਂ ਗੁਰਦੁਆਰਾ ਸਾਹਿਬ ਜਾਂਦੀ ਹੁੰਦੀ ਹਾਂ, ਫਿਰ ਜੇ ਵਿਹਲੇ ਹੁੰਦੇ ਆ। ਵੈਸੇ ਤਾਂ ਅਸੀਂ ਅੱਗੇ ਜਾਂਦੇ ਸੀਗੇ, ਹੁਣ ਕੰਮ ਪਤਾ ਕੀ ਆ, ਲੋਕਡਾਊਨ ਕਰਕੇ ਨਾ ਸਾਰਾ ਸਰਕਲ ਵਿਗੜ ਗਿਆ। ਮੈਂ ਹੁਣ ਜੇ ਬੰਦਾ ਅੱਗੇ ਨਾ ਇਹ ਹੁੰਦਾ ਸੀਗਾ, ਇਹਦੇ ਪਾਪਾ ਛੱਡ ਵੀ ਦਿੰਦੇ ਸੀਗੇ, ਜੇ ਵੀ ਕੁਛ ਵੀ ਹੋਣਾ, ਬਰਥਡੇ ਹੋਣਾ, ਕੁਛ ਵੀ ਹੋਣਾ, ਇੱਕ ਦਿਨ ਦਾ ਕੰਮ ਛੱਡ ਦਿੰਦੇ ਹੁੰਦੇ ਸੀ। ਪਰ ਹੁਣ ਲੋਕਡਾਊਨ ਕਰਕੇ ਸਾਨੂੰ ਇੰਨਾ ਕੁ ਹੁਣ ਮਤਲਬ ਕਿ ਹੁਣ ਕੰਮ ਨਹੀਂ ਛੱਡ ਸਕਦੇ, ਕਿਉਂਕਿ ਕੰਮ ਘੱਟ ਵੀ ਇੰਨਾ ਚੁੱਕ ਗਿਆ, ਇੰਨਾ ਘੱਟ ਚੁੱਕਿਆ, ਅਤੇ ਦੂਜੀ ਗੱਲ ਆ ਛੱਡ ਵੀ ਨਹੀਂ ਸਕਦੇ ਜੇ ਕੰਮ ਆਉਂਦਾ। ਫਿਰ ਇਹ ਹੁੰਦਾ ਵੀ ਹਾਂ ਅੱਜ ਕੰਮ ਆਇਆ ਤਾਂ ਕੰਮ ਕਰ ਲਈਏ, ਹੈ ਨਾ, ਤਾਂ ਕਰਕੇ ਫਿਰ ਕਿਉਂਕਿ ਹੁਣ ਸਾਰੇ ਅੱਗੇ ਕੰਮ ਹੁੰਦੇ ਸੀਗੇ, ਹੁਣ ਤਾਂ ਸਾਰੇ ਕੰਮ ਡਾਊਨ ਹੋਏ ਹੋਏ ਨੇ ਸਾਰਿਆਂ ਦੀ, ਕਿਉਂਕਿ ਲੋਕ ਘੁੰਮਣ ਜਾਂਦੇ ਸੀਗੇ ਆਪਣੇ ਪੰਜਾਬ 'ਚ ਤਾਂ ਹੁਣ ਬਿਲਕੁਲ ਬਹੁਤ ਘੱਟ ਗਿਆ, ਹੈ ਨਾ। ਖੰਨੇ 'ਚ ਲੋਕ ਇੰਨਾ ਜ਼ਿਆਦਾ ਜਾਂਦੇ ਸੀਗੇ ਪਹਿਲਾਂ, ਹੈ ਨਾ, ਮਤਲਬ ਕਿ ਮਹਾਜਨ ਲੋਕ ਇੰਨਾ ਜਾਂਦੇ ਸੀਗੇ ਬਾਹਰ ਸ਼ਿਮਲੇ ਵਗੈਰਾ ਬਹੁਤ, ਹੁਣ ਤਾਂ ਬਹੁਤ ਕੰਮ ਘੱਟ ਚੁੱਕੇ ਆ ਆਪਣੇ ਇੱਧਰ। ਮਤਲਬ ਕਿ ਹੁਣ ਤਾਂ ਸਿਰਫ ਬਾਹਰੋਂ ਆਉਂਦੇ ਨੇ, ਹੁਣ ਟੂਰ ਚੱਲਣਗੇ, ਬਾਹਰੋਂ ਆਉਣਗੇ ਬਾਹਰਲੀਆਂ ਕੰਟਰੀਆਂ 'ਚੋਂ, ਦਿੱਲੀ ਏਅਰਪੋਰਟ 'ਤੇ ਉਤਰਨਗੇ, ਹੈ ਨਾ, ਸਟੇਸ਼ਨ 'ਤੇ ਉਤਰਨਗੇ, ਉੱਥੇ ਤੋਂ ਫਿਰ ਸ਼ਾਇਦ ਉਹਨਾਂ ਦੇ ਪਾਪਾ ਦੇ ਟੂਰ ਚੱਲਦੇ ਨੇ। ਦਿੱਲੀ ਤੋਂ ਜਾ ਕੇ ਫਿਰ ਉਹ ਮਨਾਲੀ, ਸ਼ਿਮਲਾ ਇੱਦਾਂ ਜਾਂਦੇ ਨੇ ਅਤੇ ਉੱਥੋਂ ਹੁਣ ਕੰਮ ਰਹਿ ਗਿਆ। ਇੱਧਰ ਤਾਂ ਟਾਵਾਂ ਟਾਵਾਂ ਜਿਹਾ ਕੰਮ ਆ, ਕੋਈ ਜਾਂਦਾ ਕੋਈ ਨਹੀਂ ਜਾਂਦਾ, ਕਿਉਂਕਿ ਸਾਰਿਆਂ ਦੇ ਕੰਮ ਡਾਊਨ ਆ। ਕਿਉਂਕਿ ਦੇਖੋ ਹੁਣ ਸਾਡੇ ਕਿਸਾਨ ਭਾਈ ਨੇ, ਅਸੀਂ ਆ, ਹੈ ਨਾ, ਜਿਵੇਂ ਹੁਣ ਪਿੰਡਾਂ ਵਾਲੇ ਆ, ਅਸੀਂ ਉਹਨਾਂ ਤੋਂ ਚੀਜ਼ਾਂ ਲੈਣੀਆਂ ਹੁੰਦੀਆਂ ਨੇ। ਹੁਣ ਸਾਡੇ ਕੋਲ ਪੈਸਾ ਆਊਗਾ, ਅਸੀਂ ਜਾਵਾਂਗੇ ਉਹਨਾਂ ਕੋਲ ਜ਼ਿਆਦਾ ਤੋਂ ਜ਼ਿਆਦਾ ਲੈਣ ਨਾ, ਫਿਰ ਉਹਨਾਂ ਕੋਲ ਪੈਸਾ ਆਊਗਾ, ਉਹ ਘੁੰਮਣ ਜਾਣਗੇ। ਤਾਂ ਕਰਕੇ ਹੁਣ ਸਾਰਿਆਂ ਦੇ ਕੰਮ ਡਾਊਨ ਚੱਲ ਰਹੇ ਨੇ। ਵੀ ਚਲੋ ਪਰਮਾਤਮਾ ਆਪੇ ਬਾਂਹ ਫੜਨਗੇ ਸਭ ਦੀ ਅਤੇ ਸਭ ਦੇ ਕੰਮ ਚਲਾਉਣਗੇ, ਸਾਰੇ ਘੁੰਮਣਗੇ ਫਿਰਨਗੇ, ਪਹਿਲਾਂ ਦੀ ਤਰ੍ਹਾਂ ਸਾਰਾ ਕੁਛ ਹੋ ਜਾਊਗਾ। ਅਤੇ ਟਾਈਮ ਲੱਗਦਾ ਹੁੰਦਾ ਹਰੇਕ ਕੰਮ 'ਚ, ਕਿਉਂਕਿ ਹੁਣ ਇੱਕ ਸਾਲ ਦਾ, ਡੇਢ ਸਾਲ ਲਾ ਲਓ ਤੁਸੀਂ, 2 ਸਾਲ ਲਾ ਲਓ ਤੁਸੀਂ, 2 ਸਾਲ ਦਾ ਲੋਕਡਾਊਨ ਨੇ ਹੁਣ ਕਿੰਨੇ ਸਾਲਾਂ ਦੇ ਵਿੱਚੋਂ ਪੂਰਾ ਹੋਣਾ, ਹੈ ਨਾ। ਕਿਉਂਕਿ ਜਿਨ੍ਹਾਂ ਦੇ ਸਾਰਾ ਸੀਗਾ ਅਗਲੇ ਨੇ ਕੋਲੋਂ ਹੀ ਚਲਾਏ ਸੀ, ਉਸ ਟਾਈਮ ਕੰਮ ਹੈ ਨਹੀਂ ਸੀਗੇ, ਤਾਂ ਕਰਕੇ ਤੇ ਲੋਕ ਵੀ ਨਹੀਂ ਜਾਂਦੇ ਘੁੰਮਣ ਇੱਧਰਲੇ ਹੁਣ, ਕਿਉਂਕਿ ਮਹਾਜਨਾਂ ਵਗੈਰਾ ਦੇ ਸਾਰਿਆਂ ਦੇ ਕੰਮ ਘੱਟ ਚੁੱਕੇ ਨੇ। ਕੱਪੜੇ ਵਾਲੀਆਂ ਦੁਕਾਨਾਂ ਜਾ ਕੇ ਦੇਖਿਓ ਕਦੇ ਹੁਣ ਤਾਂ ਬਹੁਤ ਘੱਟ ਮਤਲਬ ਕਿ ਰਸ਼ ਹੁੰਦਾ, ਨਹੀਂ ਤਾਂ ਨਾ ਸਾਡੇ ਖੰਨੇ ਦੇ ਵਿੱਚ ਤਾਂ ਇੰਨੀ ਭੀੜ ਹੁੰਦੀ ਸੀ ਨਾ ਵੀ ਹੁਣ ਟਾਵੀਆਂ ਟਾਵੀਆਂ ਦੁਕਾਨਾਂ ਦੇ ਵਿੱਚ ਹੁੰਦੀ ਹੈ, ਸ਼ੋਪਸ ਦੇ ਵਿੱਚ ਭੀੜ, ਇੰਨਾ ਜ਼ਿਆਦਾ ਕੰਮ ਘੱਟ ਚੁੱਕਿਆ। ਚਲੋ ਕੋਈ ਗੱਲ ਨਹੀਂ, ਅਤੇ ਗੱਲਾਂ ਕਰ ਲਈਆਂ ਜੀ ਆਪਾਂ, ਬਹੁਤ ਬਹੁਤ ਜ਼ਿਆਦਾ ਗੱਲਾਂ ਕਰ ਲਈਆਂ। ਹੁਣ ਮੈਂ ਆਪਣੇ ਕੱਪੜੇ ਧੋਵਾਂ ਜਾ ਕੇ। ਬਣੇ ਰਹੋ ਜੀ ਮੇਰੀ ਵੀਡੀਓ ਦੇ ਨਾਲ।
ਬਸ ਜੀ, ਇੱਥੇ ਗੱਲਾਂ ਕਰਦੇ ਕਰਦੇ ਬੱਚੇ ਵੀ ਆ ਗਏ ਸੀਗੇ ਅਤੇ ਮੈਂ ਫਿਰ ਕੱਪੜੇ ਮਸ਼ੀਨ 'ਚ ਪਾ ਲਏ ਸੀਗੇ ਧੋਣ ਦੇ ਲਈ ਅਤੇ ਅੱਧੇ ਕੁ ਪਾ ਲਏ ਸੀਗੇ, ਅੱਧੇ ਕੁ ਫਿਰ ਮੈਂ ਬਾਅਦ 'ਚ ਪਾਉਂਗੀ। ਅਤੇ ਬੱਚੇ ਆ ਗਏ ਸੀਗੇ। ਹਾਂਜੀ, ਮੈਂ ਗੱਲਾਂ ਕਰਦੀ ਸੀ ਜਦੋਂ ਮਸ਼ੀਨ 'ਚ ਪਾਣੀ ਵਗੈਰਾ ਪਾ ਕੇ ਹਟੀ ਸੀਗੀ, ਸਰਫ ਵਗੈਰਾ, ਮੈਂ ਕੱਪੜੇ ਲੱਗੀ ਸੀ ਪਾਉਣ, ਉਦੋਂ ਹੀ ਨਾਲ ਹੁੰਦੇ ਹੀ ਬੱਚੇ ਆ ਗਏ ਸੀਗੇ। ਅਤੇ ਮੈਂ ਕਿਹਾ ਚਲੋ ਵੀ ਪਹਿਲਾਂ ਆਪਾਂ ਹੁਣ
ਕੱਪੜੇ ਤਾਂ ਜ਼ਰੂਰੀ ਨੇ ਧੋਣੇ, ਕਿਉਂਕਿ ਅਵਿਜੋਤ ਉਹਨੀ ਅਤੇ ਸਹਿਜ ਨੂੰ ਇਹ ਹੁੰਦਾ ਵੀ ਜਦੋਂ ਅਸੀਂ ਘਰ ਆ ਜਾਂਦੇ ਹਾਂ ਵੀ ਮੰਮਾ ਫਿਰ ਸਾਡੇ ਕੋਲ ਬੈਠੋ, ਵੀ ਸਾਡੇ ਨਾਲ ਗੱਲਾਂ ਮਾਰੋ ਅੰਦਰ ਬੈਠ ਕੇ, ਹੈ ਨਾ। ਇੱਕ ਤਾਂ ਸੁਹਾਵਣਾ ਸੇਠ ਦੇ ਵਲੋਗ ਦੇਖਦੇ ਹੁੰਦੇ ਆ ਮੇਰੇ ਨਾਲ ਬੈਠ ਕੇ, ਹੈ ਨਾ। ਇੱਕ ਦੇਖਦੇ ਨੇ ਸਾਹਿਬ ਗੁੰਨੂ ਦੇ ਵਲੋਗਸ, ਹੈ ਨਾ, ਉਹਨਾਂ ਨੂੰ ਬਹੁਤ ਹੁੰਦਾ। ਮੈਂ ਦੋ ਵਾਰ ਦੇਖਦੀ ਹਾਂ ਸਾਹਿਬ ਗੁੰਨੂ ਦੇ ਵਲੋਗ, ਮੈਂ ਦੋ ਵਾਰ ਦੇਖਦੀ, ਇੱਕ ਵਾਰ ਮੈਂ ਪਹਿਲਾਂ ਦੇਖ ਲੈਂਦੀ, ਇੱਕ ਵਾਰ ਉਹ ਦੇਖਦੇ ਨੇ ਫਿਰ, ਹੈ ਨਾ। ਅਤੇ ਇੱਥੇ ਅਵਿਜੋਤ ਲੱਗ ਗਿਆ ਸੀਗਾ ਮੇਰੇ ਨਾਲ ਪੰਗੇ ਲੈਣ ਵੀ ਮੰਮਾ ਮੈਂ ਕਹਿੰਦੀ ਸੀ, ਮੈਂ ਕਿਹਾ ਤੁਸੀਂ ਅੰਦਰ ਬੈਠ ਜਾਓ ਵੀ ਮੈਂ ਆਉਂਦੀ ਹਾਂ, ਆਉਂਦੀ ਹਾਂ, ਹੈ ਨਾ, ਵੀ ਮੈਨੂੰ ਕੰਮ ਕਰ ਲੈਣ ਦਿਓ। ਕਹਿੰਦਾ ਨਹੀਂ, ਫਿਰ ਮੈਂ ਵੀ ਇੱਥੇ ਹੀ ਖੜੂੰਗਾ, ਫਿਰ ਮੈਨੂੰ ਨਹੀਂ ਪਤਾ, ਕਹਿੰਦਾ ਜਿਵੇਂ ਮਰਜ਼ੀ ਕਰੋ, ਕਹਿੰਦਾ ਪਹਿਲਾਂ ਕੰਮ ਕਰ ਲਿਆ ਕਰੋ, ਸਾਡੇ ਆਏ 'ਤੇ ਕੰਮ ਕਰਨ ਲੱਗ ਜਾਂਦੇ ਆ। ਚੱਲ ਫਿਰ ਇੱਥੇ ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਚੱਲ ਆ ਜਾ ਆਪਾਂ ਬੈਠਦੇ ਹਾਂ ਫਿਰ। ਅਤੇ ਇੱਥੇ ਮੈਂ ਬੈਠ ਗਈ ਸੀਗੀ ਉਹਨਾਂ ਨੂੰ ਲੈ ਕੇ ਅੰਦਰ। ਫਿਰ ਉਸ ਤੋਂ ਬਾਅਦ ਆਪਣੇ ਕੱਪੜੇ ਵਾਸ਼ ਹੋ ਗਏ ਸੀਗੇ, ਫਿਰ ਆਪਾਂ ਲੱਗ ਗਏ ਆਪਣੇ ਸੁੱਕਣੇ ਪਾਉਣ ਲੱਗ ਗਏ ਸੀਗੇ। ਅਤੇ ਹਾਂਜੀ, ਆਪਾਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਜੀ, ਜਿਹੜੇ ਕਮੈਂਟ ਕਰਦੇ ਨੇ ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਹੈ ਜੀ। ਅਤੇ ਪਿਆਰ ਅਤੇ ਸਪੋਰਟ ਆਪਣੀ ਇੱਦਾਂ ਹੀ ਬਣਾ ਕੇ ਰੱਖਿਓ, ਹੈ ਨਾ। ਅਤੇ ਇੱਥੇ ਨਾ ਮੇਰੇ ਕੱਪੜੇ ਕਾਫੀ ਦਿਨਾਂ ਦੇ ਸੀਗੇ, ਮਤਲਬ ਕਿ ਤਿੰਨ ਦਿਨਾਂ ਦੇ ਸੀਗੇ, 3-4 ਦਿਨਾਂ ਦੇ ਸ਼ਾਇਦ, ਚਾਰ ਦੇ ਪਤਾ ਨਹੀਂ ਤਿੰਨ ਦੇ, ਹੈ ਨਾ, ਕਾਫੀ ਹੋਏ ਹੋਏ ਸੀਗੇ। ਫਿਰ ਬੱਚਿਆਂ ਦੀਆਂ ਡਰੈਸਾਂ ਵੀ ਸਾਰੀਆਂ ਵਾਸ਼ ਕਰਨੇ ਵਾਲੀਆਂ ਸੀਗੀਆਂ, ਚਾਰ ਸ਼ਰਟਾਂ ਸੀਗੀਆਂ ਇਹਨਾਂ ਦੀਆਂ, ਮਤਲਬ ਕਿ ਮੈਂ ਦੋ ਰੱਖੀਆਂ ਹੋਈਆਂ ਨੇ ਸਰਦੀਆਂ 'ਚ, ਹੈ ਨਾ, ਗਰਮੀਆਂ 'ਚ ਵੀ ਮੈਂ ਦੋ ਸ਼ਰਟਾਂ ਰੱਖਦੀ ਹਾਂ। ਫਿਰ ਇਹ ਹੁੰਦਾ ਵੀ, ਹੈ ਨਾ, ਵੀ ਰੋਜ਼ ਰੋਜ਼ ਧੋਈਆਂ ਵੀ ਨਹੀਂ ਜਾਂਦੀਆਂ ਹੈਗੀਆਂ। ਅਤੇ ਇੱਥੇ ਮੈਂ ਕਿਹਾ ਸਾਰੇ ਕੱਪੜੇ ਸਟੈਂਡ 'ਤੇ ਹੀ ਪਾ ਲਏ ਸੀਗੇ ਮੈਂ, ਫਿਰ ਬਾਹਰ ਨਹੀਂ ਪਾਏ ਹੈਗੇ ਤਾਰ ਵਗੈਰਾ 'ਤੇ ਮੈਂ ਪਾਏ ਸੀਗੇ, ਮਤਲਬ ਕਿ ਆਪਣੇ ਸੂਟ ਪਾ ਲਏ ਸੀ। ਬਾਅਦ 'ਚ ਮੈਂ ਇੱਥੇ ਹੀ ਉਹ ਵੀ ਇਹਦੇ ਪਰੇ ਪਾ ਕੇ ਨਾ ਫਿਰ ਮੈਂ ਅੰਦਰ ਲਗਾ ਲਏ ਸੀਗੇ ਰਾਤ ਨੂੰ। ਅਤੇ ਇੱਥੇ ਮੈਂ ਥੋੜ੍ਹਾ ਜਿਹੀ ਮੈਂ ਕਿਹਾ ਚਲੋ ਹਵਾ ਜਿਹੀ ਨਿਕਲ ਜੂਗੀ ਕੱਪੜਿਆਂ ਰਾਹੀਂ, ਹੈ ਨਾ, ਵੀ ਹਵਾ ਜਿਹੀ ਲੱਗ ਜੂਗੀ ਥੋੜ੍ਹੀ ਬਹੁਤੀ ਇਹਨਾਂ ਨੂੰ। ਬਾਕੀ ਇਹਨਾਂ ਨੂੰ ਜੀ ਆਪਾਂ ਕੱਲ੍ਹ ਨੂੰ ਧੁੱਪ ਦੇ ਵਿੱਚ ਸੁੱਕਣੇ ਪਾ ਦਾਂਗੇ, ਕਿਉਂਕਿ ਹੁਣ ਤਾਂ ਧੁੱਪ ਚਲੇ ਗਈ। ਮੈਨੂੰ ਲੱਗਦਾ ਇੱਥੇ ਹੋ ਗਿਆ ਸੀਗਾ 3 ਕੁ ਦਾ ਟਾਈਮ ਤਾਂ ਹੋ ਗਿਆ ਸੀਗਾ, 3 ਦਾ ਨਹੀਂ ਹੋਇਆ ਸੀ, ਮਤਲਬ ਕਿ ਮੈਂ ਵਿੱਚ ਬੈਠ ਗਈ ਸੀ ਨਾ, ਤੁਹਾਨੂੰ ਦੱਸਿਆ ਵੀ ਜੋਤ ਮੈਨੂੰ ਅੰਦਰ ਲੈ ਗਿਆ ਸੀਗਾ। ਉਹਨਾਂ ਨੂੰ ਇਹ ਹੁੰਦਾ ਵੀ ਅਸੀਂ ਹੁਣ ਸਕੂਲ ਤੋਂ ਆ ਗਏ, ਵੀ ਬਸ ਮੰਮਾ ਕੰਮ ਨਾ ਕੋਈ ਵੀ ਕਰੋ, ਵੀ ਸਾਡੇ ਨਾਲ ਰਜਾਈ 'ਚ ਪੈ ਜਾਓ ਆ ਕੇ ਬਸ। ਉਹਨੇ ਸੌਣਾ ਵੀ ਹੁੰਦਾ, ਬਸ ਉਹਨੂੰ ਇਹੀ ਹੁੰਦਾ ਵੀ ਮੰਮਾ ਨਾ ਫੋਨ ਦੇਖੋ, ਕੁਛ ਨਾ ਕਰੋ, ਵੀ ਬਸ ਮੇਰੇ ਨਾਲ ਸੌਂ ਜਾਓ, ਵੀ ਮੈਂ ਪੈਣਾ ਹੁਣ, ਤੁਸੀਂ ਵੀ ਪੈ ਜਾਓ ਨਾਲ ਮੇਰੇ, ਹੈ ਨਾ। ਅਵਿਜੋਤ ਦੀ ਇਹੋ ਜਿਹੀ ਆਦਤ ਆ ਉਹ। ਫਿਰ ਮੈਨੂੰ ਇਹ ਹੁੰਦਾ ਵੀ ਚੱਲ ਹੈ ਨਾ ਵਿਚਾਰੇ ਥੱਕ ਹਾਰ ਕੇ ਆਏ ਨੇ, ਵੀ ਚੱਲ ਮੈਂ ਕੋਲ ਉਹਨਾਂ ਦੇ ਬੈਠ ਜਾਂਦੀ ਹਾਂ, ਹੈ ਨਾ। ਫਿਰ ਅਸੀਂ ਵਲੋਗ ਦੇਖਣ ਲੱਗ ਗਏ ਸੀਗੇ। ਵੈਸੇ ਮੈਂ ਮਸ਼ੀਨ ਬਾਰ-ਬਾਰ ਚਲਾ ਕੇ ਗਈ ਸੀਗੀ, ਕੱਪੜੇ ਜਿਹੜੇ ਆਪਣੇ ਧੋ ਹੋ ਗਏ ਸੀਗੇ ਮੈਂ ਉਹ ਸਾਈਡ 'ਤੇ ਕੱਢ ਕੇ ਰੱਖ ਗਈ ਸੀਗੀ ਅਤੇ ਦੂਜੇ ਪਾ ਤੇ ਸੀਗੇ। ਫਿਰ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਵਲੋਗ ਵਗੈਰਾ ਦੇਖ ਲਏ ਫਿਰ ਉਸ ਤੋਂ ਬਾਅਦ ਮੈਂ ਕਿਹਾ ਚੱਲ ਵੀ ਹੁਣ ਮੈਨੂੰ ਤੁਸੀਂ ਕੱਪੜੇ ਕੱਢ ਲੈਣ ਦਿਓ, ਵੀ ਮੈਂ ਕੱਪੜੇ ਪਾ ਆਵਾਂ ਸੁੱਕਣੇ, ਅਤੇ ਧੁੱਪ ਤਾਂ ਇੱਥੇ ਚਲੇ ਗਈ ਸੀਗੀ। ਅਤੇ ਬਸ ਜੀ ਕੱਪੜਿਆਂ ਦਾ ਲੱਗਿਆ ਹੋਇਆ ਸੀ ਪੂਰਾ ਐਨ ਗਰਾ। ਹਾਂਜੀ, ਇੱਕ ਮੇਰੇ ਵੀਰ ਜੀ ਦਾ ਕਮੈਂਟ ਆਇਆ ਸੀਗਾ, ਉਹ ਕਹਿੰਦੇ ਤੁਸੀਂ ਰੋਟੀ ਖਾਂਦੇ ਬਹੁਤ ਵਧੀਆ ਲੱਗਦੇ ਆ, ਹੈ ਨਾ, ਵੀ ਇਕੱਠੇ ਬੈਠੇ ਅਸੀਂ ਜਦੋਂ ਦੇ ਵਲੋਗ ਦੇਖਣ ਲੱਗੇ ਹਾਂ, ਪਹਿਲੀ ਵਾਰ ਦੇਖਿਆ ਤੁਹਾਨੂੰ ਇਕੱਠਿਆਂ ਰੋਟੀ ਖਾਂਦੇ। ਹਾਂਜੀ ਹਾਂਜੀ ਵੀਰ ਜੀ, ਤੁਸੀਂ ਹੁਣ ਸਾਨੂੰ ਇਕੱਠਿਆਂ ਦੇਖਿਆ ਹੋਣਾ, ਬਟ ਪਿਛਲੇ ਵਲੋਗ 'ਚ ਅਸੀਂ ਰੋਟੀ ਇਕੱਠੇ ਹੀ ਖਾਂਦੇ ਹਾਂ। ਅਤੇ ਸਾਡੀ ਹੁਣ ਵੀ ਮਤਲਬ ਕਿ ਜਦ ਤੋਂ ਮੈਂ ਵਿਆਹ ਕੇ ਆਈ ਹਾਂ ਜੀ, ਸਾਡੀ ਸ਼ੁਰੂ ਤੋਂ ਹੀ ਆਦਤ ਆ, ਅਸੀਂ ਇਕੱਠਿਆਂ ਨੇ ਰੋਟੀ ਖਾਧੀ ਆ, ਸਵੇਰੇ ਸ਼ਾਮ ਇਕੱਠੇ ਰੋਟੀ ਖਾਂਦੇ ਹਾਂ। ਹਾਂ, ਉਹ ਕੰਮ ਦੀ ਵਜ੍ਹਾ ਨਾਲ ਕਦੇ ਅੱਗੇ ਪਿੱਛੇ ਆਉਂਦੇ ਜਾਂਦੇ ਨੇ, ਉਹ ਅਲੱਗ ਗੱਲ ਹੋ ਜਾਂਦੀ ਆ। ਵੈਸੇ ਅਸੀਂ ਰੋਟੀ ਇਕੱਠੇ ਓ ਖਾਂਦੇ ਹਾਂ।
ਹਾਲਾਂਕਿ ਮੇਰੇ ਬੱਚੇ ਵੀ ਨਾਲੇ ਖਾਂਦੇ ਨੇ ਰਾਤ ਨੂੰ, ਚਾਹੇ ਉਹ 10 ਵਜੇ ਆਉਣ, ਚਾਹੇ 9 ਵਜੇ ਆਉਣ, ਜਦੋਂ ਮਰਜ਼ੀ ਆਉਣ, ਓਨਾ ਟਾਈਮ ਬੱਚੇ ਰੋਟੀ ਨਹੀਂ ਖਾਂਦੇ। ਕਹਿੰਦੇ ਨੇ ਮੰਮਾ ਪਾਪਾ ਨੂੰ ਆ ਜਾਣ ਦਿਓ ਵੀ ਆਪਾਂ ਉਦੋਂ ਹੀ ਖਾਵਾਂਗੇ, ਪਾਪਾ ਦੇ ਨਾਲ ਹੀ ਖਾਵਾਂਗੇ। ਬਾਕੀ ਜੇ ਉਹਨਾਂ ਨੇ ਖਾ ਕੇ ਆਉਣੀ ਹੁੰਦੀ ਹੈ ਤਾਂ ਫਿਰ ਉਹ ਕਾਲ ਕਰ ਦਿੰਦੇ ਹੁੰਦੇ ਆ ਵੀ ਮੈਂ ਲੇਟ ਹੋ ਜਾਣਾ, ਤੁਸੀਂ ਆਪਣੀ ਰੋਟੀ ਖਾ ਕੇ ਸੋ ਜਾਓ। ਫਿਰ ਅਸੀਂ ਆਪਣੀ ਖਾ ਲੈਂਦੇ ਹਾਂ, ਨਹੀਂ ਤਾਂ ਅਸੀਂ ਇਕੱਠੇ ਹੀ ਰੋਟੀ ਖਾਂਦੇ ਹਾਂ ਜੀ। ਕਿਉਂਕਿ ਦੇਖੋ ਇਹੀ ਹੁੰਦਾ ਹੈ ਨਾ, ਅਸੀਂ ਕਦੇ ਅਲੱਗ-ਅਲੱਗ ਰੋਟੀ ਖਾਧੀ ਨਹੀਂ, ਮੈਨੂੰ ਤਾਂ ਸਬਰ ਜਿਹਾ ਹੀ ਨਹੀਂ ਆਉਂਦਾ ਹੈਗਾ ਸਾਨੂੰ। ਅਸੀਂ ਕੌਲੀ ਵੀ ਇੱਕੋ ਲੈਂਦੇ ਹਾਂ, ਇਹ ਨਹੀਂ ਹੈਗਾ ਵੀ ਅਸੀਂ ਆਪਣੀਆਂ ਕੌਲੀਆਂ 'ਚ ਸਬਜ਼ੀ ਵੀ ਲਹਿਦੀ ਲਹਿਦੀ ਪਾ ਕੇ ਖਾਣੀ ਆ, ਨਹੀਂ। ਸਾਨੂੰ ਸਾਰੇ ਕਈ ਮਖੌਲ ਵੀ ਕਰਨ ਲੱਗ ਜਾਂਦੇ ਆ ਵੀ ਹਾਏ ਤੁਸੀਂ ਇੱਕ ਕੌਲੀ ਨਾਲ ਸਬਜ਼ੀ ਦੀ ਜ਼ਰੂਰਤ ਹੁੰਦੀ ਨਾ, ਅਸੀਂ ਹੋਰ ਦੁਬਾਰੇ ਲੈ ਲੈਂਦੇ ਹਾਂ, ਬਟ ਅਸੀਂ ਇੱਕ ਕੌਲੀ 'ਚ ਖਾਂਦੇ ਹਾਂ ਰੋਟੀ ਵੀ ਸਾਰੇ ਹੈ ਨਾ, ਇਕੱਠੇ ਬੈਠ ਕੇ ਬੱਚੇ ਵੀ।
ਆਪਣੇ ਕੱਪੜੇ ਧੋ ਹੋ ਗਏ, ਕਾਫੀ ਦਿਨਾਂ ਦੇ ਹੋਏ ਹੋਏ ਸੀਗੇ। ਦੋ ਸੂਟ ਮੈਂ ਆਪਣੇ ਇੱਧਰ ਪਾ ਲਏ ਤੇ ਬਾਕੀ ਜੀ ਇੱਧਰ ਪੂਰਾ ਸਟੈਂਡ ਭਰ ਗਿਆ। ਇਹਨੂੰ ਕੱਲ੍ਹ ਨੂੰ ਆਪਾਂ ਧੁੱਪ ਦੇ ਵਿੱਚ ਰਾਤ ਨੂੰ ਪੱਖਾ ਚਲਾ ਕੇ ਹੁਣ ਅੰਦਰ ਕਰ ਦਾਂਗੇ ਤੇ ਫਿਰ ਆਪਾਂ ਕੱਲ੍ਹ ਨੂੰ ਇਹਨਾਂ ਨੂੰ ਧੁੱਪ 'ਚ ਕੱਢ ਦਾਂਗੇ। ਧੋ ਹੋ ਗਏ ਜੀ ਆਪਣੇ ਕੱਪੜੇ, ਵਾਸ਼ ਕਰ ਹੋ ਗਏ। ਹੁਣ ਆਪਾਂ ਬਸ ਮਸ਼ੀਨ ਨੂੰ ਲਾ ਦਈਏ ਸਾਈਡ 'ਤੇ, ਫਿਰ ਮਿਲਦੇ ਹਾਂ ਜੀ ਤੁਹਾਨੂੰ।
ਜੀ ਸਹਿਜ ਨੇ ਬਣਾਈ ਆ ਬੇਲਪੂਰੀ, ਇੰਨੇ ਕੰਮ ਕਰ ਲੈਂਦੀ ਆ ਸਹਿਜ, ਸੈਂਡਵਿਚ ਬਣਾ ਲੈਂਦੀ ਆ, ਬੇਲਪੂਰੀ ਬਣਾ ਲੈਂਦੀ ਆ, ਮੈਗੀ ਬਣਾ ਲੈਂਦੀ ਆ,
ਮੈਂ ਬਹੁਤ ਸਾਰੀ ਡਿਸ਼ਿਜ਼ ਵੀ ਟਰਾਈ ਕਰਦੀ ਹਾਂ। ਇੱਕ ਵਾਰ ਨਾ ਮੈਂ ਰੋਟੀ ਪੀਜ਼ਾ ਬਣਾਇਆ ਸੀ, ਇੰਨਾ ਸਵਾਦ ਹੁੰਦਾ ਨਾ, ਮੈਂ ਤੁਹਾਨੂੰ ਇੱਕ ਵਾਰ ਰੈਸਿਪੀ ਸ਼ੇਅਰ ਕਰੂੰਗੀ।
ਬਹੁਤ ਕੁਛ ਬਣਾ ਲੈਂਦੀ ਆ। ਕਾਫੀ ਚੀਜ਼ਾਂ ਸਿੱਖ ਗਈ ਬਣਾਉਣੀਆਂ, ਪਰ ਚੱਲ ਮੈਨੂੰ ਹੁਣ ਇੰਨੀ ਟੈਨਸ਼ਨ ਨਹੀਂ ਹੈਗੀ, ਜੇ ਮੈਂ ਬਿਮਾਰ ਠਮਾਰ ਵੀ ਹਾਂ ਵੀ ਮੇਰੇ ਬੱਚੇ ਭੁੱਖੇ ਨਹੀਂ ਰਹਿ ਸਕਦੇ, ਥੋੜ੍ਹਾ ਬਹੁਤਾ ਕੁਛ ਬਣਾ ਕੇ ਖਾ ਸਕਦੇ ਨੇ। ਮੈਗੀ ਇੰਨੀ ਟੇਸਟੀ ਬਣਾ ਲੈਂਦੀ ਆ, ਕਾਫੀ ਚੀਜ਼ਾਂ ਬਣਾ ਲੈਂਦੀ ਆ। ਅਤੇ ਉਹਨੂੰ ਆਏ ਮੇਰੀ ਤਾਰੀਫ ਨਹੀਂ ਹੋ ਰਹੀ, ਜਲਨ ਹੋ ਰਹੀ ਹੈ, ਜਲਨ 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 ਹੋ ਰਹੀ ਹੈ।
ਉਹ ਦੇਖੋ ਹੱਸਦਾ ਪਿਆ।
ਅਤੇ ਆ ਜਾਓ ਜੀ, ਤੁਸੀਂ ਵੀ ਖਾ ਲਓ। ਯਮੀ ਯਮੀ, ਬਹੁਤ ਟੇਸਟੀ ਬਣਾਈ ਹੈ ਸਹਿਜ ਨੇ।
Thank you.
ਅਤੇ ਬਸ ਜੀ ਹੁਣ ਅਸੀਂ ਵੀ ਇੰਜੋਏ ਕਰਦੇ ਹਾਂ, ਨਾਲ ਚਾਹ ਪੀਂਦੇ ਹਾਂ। ਸਕੂਲ ਤੋਂ ਤਾਂ ਕਾਫੀ ਟਾਈਮ ਪਹਿਲਾਂ ਆ ਗਏ ਸੀਗੇ, ਫਿਰ ਆ ਕੇ ਮੈਂ ਕੱਪੜੇ ਵਗੈਰਾ ਵਾਸ਼ ਕੀਤੇ ਅਤੇ ਹੁਣ ਆਪਾਂ ਚਾਹ ਪਾਣੀ ਲੱਗੇ ਹੋਏ ਪੀਣ। ਉੱਧਰ ਸਾਡੇ ਸਰ ਜੀ, ਉਹ ਸਹਿਜ ਦੀ ਤਾਰੀਫ ਨਹੀਂ ਸੁਣ ਸਕਦੇ ਹੈਗੇ ਵੀ ਜੇ ਮੈਂ ਤਾਰੀਫ ਕਰਾਂ, ਜੇ ਮੈਂ ਇਹਦੀ ਕਰ ਦਿੰਦੀ ਫਿਰ ਇਹਨੇ ਖੁਸ਼ ਹੋ ਜਾਣਾ ਸੀ। ਤੇ ਚਲੋ ਜੀ ਹੁਣ ਅਸੀਂ ਪੀ ਲਈਏ ਚਾਹ ਤੇ ਨਾਲੇ ਕਰੀਏ ਇੰਜੋਏ। ਓਕੇ ਜੀ।
ਹਾਂਜੀ ਫਰੈਂਡਸ, ਆਪਾਂ ਲੱਗੇ ਆ ਜੀ ਦਾਲ ਧਰਨ। ਮਿੱਸੀ ਦਾਲ ਆ ਇੱਕ ਤਾਂ ਮੈਨੂੰ ਪਤਾ ਨਹੀਂ ਲੂਵੀਆ ਕਹਿੰਦੇ ਨੇ ਤਾਂ ਸ਼ਾਇਦ ਉਹ ਆ, ਇਹ ਵਿੱਚ ਮਾਂਹ ਨੇ, ਮੋਠ ਨੇ, ਸਾਰੀ ਮਿਕਸ ਦਾਲ ਆ। ਆਪਾਂ ਬਣਾਉਣੇ ਆ ਜੀ ਦਾਲ। ਪਹਿਲਾਂ ਮੈਂ ਇਹਨੂੰ ਗਰਮ ਪਾਣੀ ਦੇ ਨਾਲ ਵਾਸ਼ ਕਰ ਲੂੰਗੀ। ਇਹਨੂੰ ਮੈਂ ਥੋੜ੍ਹਾ ਜਿਹਾ ਗਰਮ ਪਾਣੀ ਦੇ ਵਿੱਚ ਭਿਉਂ ਕੇ ਵੀ ਰੱਖ ਦੂੰਗੀ। ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਸੀਟੀਆਂ ਮਰਾ ਕੇ ਐਂਡ ਚ ਲਾਵਾਂਗੇ ਤੜਕਾ। ਹੁਣ ਆਪਾਂ ਇਹ ਨਾ ਸ਼ਾਇਦ ਪਾਪਾ ਲੈ ਕੇ ਆਏ ਸੀਗੇ ਹੇਮਕੁੰਟ ਸਾਹਿਬ ਤੋਂ, ਗਏ ਸੀਗੇ ਉੱਥੇ, ਉੱਥੇ ਤੋਂ ਲੈ ਕੇ ਆਏ ਸੀਗੇ ਇਹ ਦਾਲਾਂ ਸਾਰੀਆਂ, ਪਰ ਮੈਂ ਹਾਲੇ ਤੱਕ ਬਣਾਈ ਨਹੀਂ ਸੀਗੀ। ਤੇ ਸਹਿਜ ਕਿੰਨੇ ਦਿਨਾਂ ਦੀ ਦਾਲ ਦਾਲ ਕਰਦੀ ਹੈ, ਕਹਿੰਦੀ ਮੰਮਾ ਤੂੰ ਕਦੀ ਫੇਵਰੇਟ ਅੱਜ ਉਹਨੇ ਰੋਟੀ ਖੁਸ਼ ਹੋ ਕੇ ਖਾਣੀ ਆ। ਮਤਲਬ ਕਿ ਉਹ ਦਾਲ ਖਾ ਕੇ ਇੰਨੀ ਖੁਸ਼ ਆ ਨਾ,
ਉਹਨੂੰ ਅਸੀਂ ਹੋਰ ਸਬਜ਼ੀ ਕੋਈ ਨਾ ਦਈਏ, ਮੈਂ ਉਹਨੂੰ ਰੋਜ਼ ਦਾਲ ਦੇਈ ਜਾਵਾਂ, ਖੁਸ਼ ਹੋ ਕੇ ਖਾਂਦੀ ਆ। ਉਹਨੂੰ ਦਾਲ ਇੰਨੀ ਜ਼ਿਆਦਾ ਪਸੰਦ ਆ, ਬਹੁਤ ਜ਼ਿਆਦਾ ਪਸੰਦ ਆ, ਮਤਲਬ ਕਿ ਸਾਬਤੀ ਮੂੰਗੀ ਦੀ। ਤੇ ਬਟ ਮੈਂ ਅੱਜ ਮਿੱਸੀ ਬਣਾਉਂਗੀ, ਦੇਖਦੇ ਹਾਂ ਵੀ ਉਹਨੂੰ ਸਵਾਦ ਲੱਗਦੀ ਹੈ ਕਿ ਨਹੀਂ, ਕਿਉਂਕਿ ਅਸੀਂ ਮਾਹਾਂ ਦੀ ਦਾਲ ਨਹੀਂ ਖਾਂਦੇ ਹੈਗੇ। ਸਹਿਜ ਦੇ ਪਾਪਾ ਤਾਂ ਦਾਲਾਂ ਤੋਂ ਉਹ ਕਰਦੇ ਨੇ ਬਹੁਤ ਜ਼ਿਆਦਾ, ਉਹਨਾਂ ਦਾ ਵੀ ਸਵੈਲਿੰਗ ਆ ਜਾਂਦੀ ਆ, ਪਿਆ ਹੋ ਜਾਂਦੀ ਆ। ਤੇ ਅਸੀਂ ਕਾਲੀ ਦਾਲ ਨਹੀਂ ਖਾਂਦੇ, ਸਾਨੂੰ ਮਤਲਬ ਕਿ ਵਧੀਆ ਵੀ ਨਹੀਂ ਮੈਨੂੰ ਲੱਗਦੀ ਹੈਗੀ ਤੇ ਨਾ ਮੈਂ ਬਣਾਉਂਦੀ ਆ। ਪਰ ਇਹਦੇ 'ਚ ਹੈਗੀ ਇੰਨੀ ਜ਼ਿਆਦਾ ਨਹੀਂ ਹੈਗੀ, ਇਹਦੇ 'ਚ ਜ਼ਿਆਦਾ ਨਾ ਲੂਬੀਆ ਜਿਹੜਾ ਕਹਿੰਦੇ ਆ ਉਹ ਆ। ਬਾਕੀ ਹੁਣ ਦੇਖਾਂਗੇ ਜੀ ਕਿਹੋ ਜਿਹੀ ਬਣਦੀ ਆ, ਬਸ ਇਹੋ ਜਿਹੀ ਨੂੰ ਪਸੰਦ ਆ ਜਾਵੇ ਫਿਰ ਬਣਾ ਕੇ ਰੱਖ ਲਾਂਗੇ, ਖਾ ਲੂਗੀ 2 ਦਿਨ, ਰੱਜ ਲੂਗੀ। ਮੈਂ ਕਿਹਾ ਮੈਂ ਤੈਨੂੰ ਹਫ਼ਤੇ ਬਾਅਦ ਦਾਲ ਬਣਾ ਕੇ ਦੇ ਦਿਆ ਕਰਨੀ ਆ, ਫਰਿੱਜ 'ਚ ਰੱਖ ਦਿਆ ਕਰਨੀ ਆ, ਹੁਣ ਖਾਈ ਜਾਇਆ ਕਰ ਜੇ ਤੈਨੂੰ ਦਾਲ ਇੰਨੀ ਪਸੰਦ ਆ। ਮੈਨੂੰ ਤਾਂ ਕਹਿੰਦੀ ਮੰਮਾ ਬਸ ਦਾਲ ਦੇ ਦਿਆ ਕਰੋ, ਮੈਨੂੰ ਹੋਰ ਨਾ ਕੁਛ ਵੀ ਦਿਆ ਕਰੋ। ਬਹੁਤ ਦਾਲ ਖਾਂਦੀ ਹੈ ਜੀ ਉਹ। ਦਾਲਾਂ ਦਾ ਰੰਗ ਇੰਨਾ ਜ਼ਿਆਦਾ ਲਾਈਟ ਜਿਹਾ ਨਾ, ਫਿੱਕਾ ਫਿੱਕਾ ਜਿਹਾ ਕਲਰ ਆ। ਇਹ ਆਪਣੀ ਨਹੀਂ ਹੈਗੀ, ਇੱਧਰਲੀ ਦਾਲ ਨਹੀਂ ਹੈਗੀ ਇਹ, ਇਹ ਹੈਗੀ ਆ ਹੇਮਕੁੰਟ ਸਾਹਿਬ ਦੀ ਦਾਲ। ਮੈਂ ਕਿਹਾ ਚੱਲ ਵੀ ਭਿਉਂ ਕੇ ਰੱਖ ਦਿੰਦੀ ਆ ਵਾਸ਼ ਕਰਕੇ ਚੰਗੀ ਤਰ੍ਹਾਂ। ਫਿਰ ਆਏ ਗਰਮ ਪਾਣੀ 'ਚ ਭਿਉਂਤੀ ਹੋਊਗੀ, ਨਾਲੇ ਵਾਸ਼ ਕਰਕੇ ਚੰਗੀ ਤਰ੍ਹਾਂ ਰੱਖ ਦੂੰਗੀ। ਫਿਰ ਬਾਅਦ ਵਿੱਚ ਬਸ ਗਰਮ ਪਾਣੀ ਕਰਕੇ ਨਾ ਕੁੱਕਰ 'ਚ ਸੀਟੀਆਂ ਮਰਾ ਦਾਂਗੇ, ਕਿਉਂਕਿ ਮਾਹਾਂ ਦੀ ਦਾਲ ਤਾਂ ਤੁਹਾਨੂੰ ਪਤਾ ਫਿਰ ਟਾਈਮ ਲੱਗਦਾ। ਤੇ ਆਹ ਮੈਂ ਪਹਿਲੀ ਵਾਰ ਬਣਾਉਣੇ ਆ ਜਿਹੜੇ ਲੂਬੀਆ ਜਿਹੇ ਆ, ਇਹ ਮੈਂ ਪਹਿਲੀ ਵਾਰ ਬਣਾਉਣੇ ਆ, ਇਹਨਾਂ ਦਾ ਮੈਨੂੰ ਕੋਈ ਪਤਾ ਨਹੀਂ ਹੈਗਾ, ਟੇਸਟ ਵੀ ਨਹੀਂ ਪਤਾ ਵੀ ਕਿਹੋ ਜਿਹੀ ਬਣੂਗੀ ਕਿਹੋ ਜਿਹੀ ਨਹੀਂ। ਚਲੋ ਅੱਜ ਟਰਾਈ ਕਰ ਲੈਂਦੇ ਆ, ਕਿਉਂਕਿ ਮਿੱਸੀ ਦਾਲ ਬਣਾਉਣੀ ਹੁੰਦੀ ਆ ਮੈਂ ਮਿੱਸੀ, ਪਰ ਇਹ ਵਾਲੇ ਵਿੱਚ ਨਹੀਂ ਹੁੰਦੇ, ਲੂਬੀਆ ਵਗੈਰਾ ਨਹੀਂ ਵਿੱਚ ਹੁੰਦਾ ਹੈਗਾ। ਤੇ ਨਾ ਅਸੀਂ ਮਾਹਾਂ ਦੀ ਦਾਲ ਪਾਉਂਦੇ ਆ ਮਿੱਸੀ ਦੇ ਵਿੱਚ, ਮਤਲਬ ਕਿ ਮੈਂ ਛੋਲੇ ਪਾ ਲੈਂਦੀ ਆ, ਸਾਬਤੀ ਮੂੰਗੀ, ਸਾਬਤੇ ਮਸਰ, ਮੋਠ, ਇਹ ਚੀਜ਼ਾਂ ਪਾ ਲੈਂਦੀ ਆ। ਕਾਲੀ ਦਾਲ ਨਹੀਂ ਅਸੀਂ ਖਾਂਦੇ, ਪਰ ਇਹਦੇ ਵਿੱਚ ਸਾਰੀਆਂ ਹੀ ਨੇ। ਚਲੋ ਹੋ ਗਈ ਜਦ ਤੱਕ ਐਨ ਪਾਣੀ, ਮੈਨੂੰ ਤਾਂ ਐਂ ਹੁੰਦਾ ਵੀ ਜਦ ਤੱਕ ਦਾਲ 'ਚੋਂ ਸਾਫ਼ ਪਾਣੀ ਨਾ ਨਿਕਲੇ, ਉਨਾ ਚਿਰ ਦਾ ਮੈਨੂੰ ਹੁੰਦਾ ਵੀ ਧੋ ਨਹੀਂ ਹੋਈ ਚੱਜ ਨਾਲ। ਐਨ ਸਾਫ਼ ਪਾਣੀ ਹੋ ਗਿਆ। ਹੁਣ ਇਹਨੂੰ ਭਿਓ ਕੇ ਰੱਖ ਲਾਂਗੇ ਆਪਾਂ ਗਰਮ ਪਾਣੀ 'ਚ। ਜਦ ਨੂੰ ਮੇਰਾ ਉੱਧਰ ਪਾਣੀ ਗਰਮ ਹੋ ਜਾਊਗਾ, ਫਿਰ ਗਰਮ ਪਾਣੀ 'ਚ ਦਾਲ ਪਾ ਦਾਂਗੇ। ਕਿਉਂਕਿ ਜੇ ਆਪਾਂ ਐਨ ਪੂਰੀ ਗਰਮ, ਕਈ ਨਾ ਭੈਣਾਂ ਕਹਿੰਦੀਆਂ ਵੀ ਸਾਡੀ ਦਾਲ 'ਚ ਨਾ ਕੋਕਰੂ ਜਿਹੇ ਆਉਂਦੇ ਨੇ, ਉਹ ਨਾ ਜਦੋਂ ਆਪਾਂ ਥੋੜ੍ਹੀ ਜਿਹੀ ਦਾਲ ਮਤਲਬ ਕਿ ਉਹ ਹੋ ਜਾਂਦੀ ਹੁੰਦੀ ਹੈ ਠੰਡੇ ਉਹਦੇ 'ਚ ਪਾ ਦੇਵੇ, ਪਾਣੀ ਨਾ ਐਨ ਉਬਲਦਾ ਕਰ ਲਵੇ, ਐਨ ਰਿੱਝਦੇ ਪਾਣੀ 'ਚ ਦਾਲ ਹਮੇਸ਼ਾ ਪਾਵੇ, ਐਨ ਰਿੱਝਦੇ ਪਾਣੀ 'ਚ ਪਾਵਾਂਗੇ ਨਾ ਜਦ, ਫਿਰ ਆਪਾਂ ਫਿਰ ਕੁਛ ਨਹੀਂ ਉਹਦੇ 'ਚ ਹੁੰਦਾ ਹੈਗਾ। ਫਿਰ ਉਹਦੇ ਵਿੱਚ ਮੁੜ ਕੇ ਠੰਡਾ ਪਾਣੀ ਨਾ ਪਾਵੇ। ਜੇ ਪਾਣੀ ਪਾਉਣਾ ਵੀ ਹੈ ਵਿੱਚ, ਹੋਰ ਮਿਕਸ ਕਰਨਾ ਵੀ ਹੈ, ਤਾਂ ਹਮੇਸ਼ਾ ਗਰਮ ਪਾਣੀ ਵਿੱਚ ਮਿਕਸ ਕਰੇ, ਫਿਰ ਉਹ ਨਹੀਂ ਹੁੰਦੇ ਹੈਗੇ, ਕੋਕਰੂ ਜਿਹੇ ਨਹੀਂ ਆਉਂਦੇ ਹੈਗੇ ਦਾਲ 'ਚ। ਉਹ ਤਾਂ ਨਹੀਂ, ਖਾਣ ਨੂੰ ਵੀ ਬਹੁਤ ਗੰਦੀ ਲੱਗਦੀ ਹੈ, ਜੇ ਮੂੰਹ 'ਚ ਆ ਜਾਵੇ ਫਿਰ ਤਾਂ ਜੀ ਨਹੀਂ ਕਰਦਾ ਹੈਗਾ। ਬਸ ਆਹ ਅੱਜ ਮੈਂ ਪਹਿਲੀ ਵਾਰ ਬਣਾਉਣੀ ਆ, ਇਹਦਾ ਵੀ ਤੁਹਾਨੂੰ ਦੱਸੂਗੀ ਵੀ ਕੀ ਹੁੰਦਾ। ਚਲੋ ਜੀ, ਮੈਂ ਹੁਣ ਇਹਨੂੰ ਬਣਾਉਂਦੇ ਹੋਏ ਫਿਰ ਤੁਹਾਨੂੰ ਤੜਕਾ ਲਾਉਂਦੇ ਹੋਏ ਮਿਲਾਂਗੇ, ਬਣਾ ਕੇ ਮਿਲਾਂਗੇ। ਹਾਂਜੀ, ਇੱਥੇ ਮੇਰੀ ਦਾਲ ਬਣ ਗਈ ਸੀਗੀ, ਮੈਂ ਲਾ ਲਿਆ ਸੀ ਤੜਕਾ, ਪਰ ਤੁਹਾਨੂੰ ਆਏਂ ਲੱਗੂਗਾ ਵੀ ਪਤਾ ਨਹੀਂ ਜਲ ਗਿਆ, ਪਰ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਸਬਜ਼ੀ ਜਦੋਂ ਮੈਂ ਬਣਾਉਂਦੀ ਹਾਂ ਕਲਰ ਨਹੀਂ ਆਉਂਦਾ ਫੋਨ ਦੇ ਵਿੱਚ ਹੈ ਨਾ ਕਲੀਅਰ। ਅਤੇ ਇੱਥੇ ਮੈਂ ਤੜਕਾ ਭੁੰਨ ਲਿਆ ਸੀਗਾ ਅਤੇ ਇਹਦੇ ਵਿੱਚ ਆਪਾਂ ਦਾਲ ਐਡ ਕਰ ਦਾਂਗੇ। ਅਤੇ ਦਾਲ ਇੰਨੀ ਜ਼ਿਆਦਾ ਟੇਸਟੀ ਬਣੀ ਸੀਗੀ, ਤੁਸੀਂ ਪੁੱਛੋ ਨਾ, ਬਹੁਤ ਬਹੁਤ ਟੇਸਟੀ ਬਣੀ ਸੀ, ਕਿਉਂਕਿ ਮੈਂ ਫਸਟ ਟਾਈਮ ਬਣਾਈ ਸੀਗੀ। ਮੈਂ ਕਦੇ ਆਹ ਲੂਬੀਆ ਵਗੈਰਾ ਜਾਂ ਬਾਕੀ ਮੈਨੂੰ ਪੂਰਾ ਵੀ ਪ੍ਰੋਪਰ ਨਾਂ ਨਹੀਂ ਪਤਾ ਹੈਗਾ ਵੀ ਲੂਬੀਏ ਕਹਿੰਦੇ ਆ ਜਾਂ ਕੁਛ ਹੋਰ ਕਹਿੰਦੇ ਆ ਇਹਨੂੰ, ਅਤੇ ਤਾਂ ਕਰਕੇ ਮੈਨੂੰ ਨਹੀਂ ਇਹਦੇ ਬਾਰੇ ਇੰਨਾ ਪਤਾ ਹੈਗਾ, ਪਰ ਟੇਸਟੀ ਬਹੁਤ ਬਣੀ ਸੀਗੀ, ਬਹੁਤ ਜ਼ਿਆਦਾ ਸਵਾਦ ਬਣੀ ਸੀਗੀ ਸੌਰੀ ਦਾਲ। ਅਤੇ ਬਸ ਜੀ, ਇੱਥੇ ਤੜਕਾ ਲਾ ਕੇ ਇਹਦੇ ਵਿੱਚ ਥੋੜ੍ਹਾ ਜਿਹਾ ਮੈਂ ਪਾਣੀ ਐਡ ਕਰ ਦੂੰਗੀ। ਪਾਣੀ ਐਡ ਕਿਉਂਕਿ ਮੈਂ ਥੋੜ੍ਹੀ ਜਿਹੀ ਹੋਰ ਉਬਾਲੀ ਦਵਾਉਂਗੀ, ਕਾਠੀ ਜ਼ਿਆਦਾ ਸੀਗੀ। ਅਤੇ ਇੱਥੇ ਆਪਾਂ ਪਾਤਾ ਸੀਗਾ ਖੂਬ ਸਾਰਾ ਧਨੀਆ, ਅਤੇ ਧਨੀਆ ਤਾਂ ਤੁਹਾਨੂੰ ਪਤਾ ਹੈ ਜੀ, ਮੈਨੂੰ ਤਾਂ ਬਹੁਤ ਟੇਸਟੀ ਲੱਗਦਾ ਹੈ ਧਨੀਆ।
ਬਣਾ ਲਈ ਰੋਟੀ ਮੰਮਾ? ਓ ਵਾਓ, ਮੇਰੀ ਫੇਵਰੇਟ ਦਾਲ ਬਣੀ ਆ।
ਨਹੀਂ,
ਕਿਉਂ?
ਇਹ ਕੋਈ ਹੋਰ ਹੀ ਆ।
ਲੈ।
ਉਹੀ ਆ।
ਕਿਆ?
ਫੇਵਰੇਟ ਦਾਲ ਤੇ।
ਓ ਯੈਸ, ਓ ਯੈਸ, ਸਵਾਦ ਹੀ ਬਣੀ ਹੋਊਗੀ।
ਬਣੀ ਪਤਾ ਨਹੀਂ ਕਿਹੋ ਜਿਹੀ ਹੋਊਗੀ।
ਤੇ ਤੁਸੀਂ ਸਵਾਦ ਨਹੀਂ ਬਣਾਉਂਦੇ?
ਨਾ, ਮੈਨੂੰ ਕੀ ਪਤਾ, ਤੁਹਾਨੂੰ ਪਤਾ ਨਾ ਜਿਹੜੇ ਤੁਸੀਂ ਖਾਂਦੇ ਨਹੀਂ ਹੈਗੇ।
ਕਿਉਂ ਨਹੀਂ ਖਾਂਦੇ? ਉਹ ਤਾਂ ਘਈਆ ਕੱਦੂ ਨਹੀਂ ਖਾਂਦੇ।
ਹਾਂ, ਸਵਾਦ ਨਹੀਂ ਲੱਗਦਾ ਨਹੀਂ, ਸਵਾਦ ਨਹੀਂ ਲੱਗਦਾ ਹੀ ਨਹੀਂ ਖਾਂਦੇ।
ਪਾਪਾ ਵੀਡੀਓ ਬਣਾ ਰਹੀ ਸੀ। ਆ ਗਈ, ਰੁਕ ਜਾਓ।
ਬੋਲਦੇ ਨਹੀਂ। ਆ ਜਾਓ, ਦੇਖੀ ਮੈਂ ਪਾ ਲਈ ਰੋਟੀ ਹੁਣ, ਪਹਿਲਾਂ ਆ ਜਾਓ ਰੋਟੀ ਖਾ ਲਓ।
ਮੰਮਾ।
ਕਿਚਨ ਆਪਾਂ ਕਲੀਨ ਕਰਤੀ ਜੀ, ਸਹਿਜ ਦੇ ਪਾਪਾ ਆ ਗਏ ਬਾਹਰ, ਉਹ ਗੱਡੀ 'ਚ ਕੁਛ ਕਰ ਰਹੇ ਨੇ। ਤੇ ਕਿਚਨ ਆਪਾਂ ਕਲੀਨ ਕਰਤੀ, ਆਪਾਂ ਦੁੱਧ ਵੀ ਆਪਣਾ ਰੱਖਤਾ ਗਰਮ, ਬਸ ਹੁਣ ਦੁੱਧ ਗਰਮ ਹੋ ਜਾਣ ਘੱਟ ਕਰ ਦਿੰਦੇ ਹਾਂ, ਸਿਮ ਕਰ ਦਿੰਦੇ ਹਾਂ। ਤੇ ਆਪਾਂ ਬਣਾਈ ਆ ਦਾਲ, ਸਹਿਜ ਦੀ ਫੇਵਰੇਟ ਦਾਲ ਆ। ਆ ਜਾਓ ਜੀ, ਤੁਸੀਂ ਵੀ ਖਾ ਲਓ। ਤੇ ਨਾਲ ਸੈਲਡ ਕੱਟ ਲਿਆ। ਬਸ ਜੀ, ਹੁਣ ਆਪਣਾ ਕੀ ਕਹਿੰਦੇ ਹੁੰਦੇ ਨੇ, ਆ ਜਾਣ ਸਹਿਜ ਦੇ ਪਾਪਾ, ਫਿਰ ਲੈ ਕੇ ਜਾਂਦੇ ਹਾਂ ਰੂਮ 'ਚ ਰੋਟੀ, ਫਿਰ ਬੈਠ ਕੇ ਰੋਟੀ ਖਾਂਦੇ ਹਾਂ। ਤੇ ਆ ਜਾਓ ਜੀ, ਤੁਸੀਂ ਵੀ ਕਰ ਲਓ ਸਾਡੇ ਨਾਲ ਡਿਨਰ ਕਰ ਲਓ, ਆ ਜਾਓ ਸਾਰੇ ਜਾਣੇ। ਤੇ ਬਾਕੀ ਜੀ ਤੁਹਾਨੂੰ ਫਿਰ ਮਿਲਦੀ ਹਾਂ ਮੈਂ ਡਿਨਰ ਕਰਦੇ ਹੋਏ। ਬਸ ਜੀ, ਇੱਥੇ ਅਸੀਂ ਲੱਗ ਗਏ ਸੀਗੇ ਰੋਟੀ ਖਾਣ। ਇੱਥੇ ਨਾ ਇਹਦੇ ਪਾਪਾ ਨੇ ਥੋੜ੍ਹਾ ਜਿਹਾ ਡਾਂਟਦੇ ਸੀਗੇ, ਕਹਿੰਦੇ ਸੀਗੇ ਅਸੀਂ ਬਾਹਰ ਹੁਣ ਖੇਡਣ ਜਾਣਾ, ਕਿਉਂਕਿ ਮੇਰੇ ਨਾ ਬੱਚੇ ਕਿਤੇ ਬਾਹਰ ਨਹੀਂ ਇੱਧਰ ਉੱਧਰ ਜਾਂਦੇ ਹੈਗੇ, ਸਿਰਫ ਸਾਡੇ ਗੁਆਂਢੀਆਂ ਦੇ ਘਰੇ ਖੇਡਦੇ ਨੇ ਅਤੇ ਉਹਨਾਂ ਦੇ ਬੱਚੇ ਸਾਡੇ ਘਰ ਖੇਡਦੇ ਨੇ। ਇੱਦਾਂ ਨਹੀਂ ਹੈਗਾ ਵੀ ਬੱਚੇ ਸਾਰੇ ਪਿੰਡ ਦੇ ਵਿੱਚ ਫਿਰੀ ਜਾਣ, ਹੈ ਨਾ, ਬਿਲਕੁਲ ਵੀ ਨਹੀਂ। ਸਾਡੇ ਅਸੀਂ ਇੰਨਾ ਬੱਚਿਆਂ ਨੂੰ ਅਲਾਓ ਨਹੀਂ ਕੀਤਾ ਹੋਇਆ ਵੀ ਸਾਰੇ ਕਿਤੇ ਫਿਰਦੇ ਰਹਿਣ, ਪਰ ਬਸ ਇੱਥੇ ਤੱਕ ਇਹਨਾਂ ਦੇ ਗੁਆਂਢੀਆਂ ਦੇ ਘਰ ਤੱਕ ਹੀ ਹੁੰਦਾ ਵੀ ਇੱਥੇ ਖੇਡ ਕੇ ਇੱਥੇ ਘਰ ਆ ਜਾਂਦੇ ਨੇ, ਹੈ ਨਾ। ਅਤੇ ਇੱਥੇ ਆਪਣੇ ਪਾਪਾ ਨਾਲ ਹੋਏ ਸੀਗੇ ਗੁੱਸੇ, ਅਤੇ ਇੱਥੇ ਸਹਿਜ ਪਤਾ ਨਹੀਂ ਕੀ ਗੱਲ ਕਹਿੰਦੀ, ਕਹਿੰਦੀ ਅਸੀਂ ਬੁਲਾਉਣਾ ਨਹੀਂ, ਬੁਲਾਉਣਾ ਨਹੀਂ ਹੈਗਾ, ਹੈ ਨਾ। ਫਿਰ ਪਤਾ ਨਹੀਂ ਕੀ ਗੱਲ ਹੋਈ, ਫਿਰ ਮੈਂ ਤਾਂ ਪਾਪਾ ਨੂੰ ਕਿਹਾ, ਮੈਂ ਕਿਹਾ ਠੀਕ ਹੈ ਵੀ ਜਦੋਂ ਇਹ ਵੀ ਪਾਕਿਟ ਮਨੀ ਮੰਗਣਗੇ ਨਾ ਤੁਹਾਡਾ, ਫਿਰ ਤੁਸੀਂ ਕਹਿ ਦਿਓ ਵੀ ਮੈਂ ਨਹੀਂ ਤੁਹਾਨੂੰ ਬੁਲਾਉਂਦਾ ਹੈਗਾ, ਹੈ ਨਾ। ਅਵਿਜੋਤ ਨਾ, ਅਵਿਜੋਤ ਦੀਆਂ ਗੱਲਾਂ ਤਾਂ ਸੁਣਨੇ ਵਾਲੀਆਂ ਹੁੰਦੀਆਂ ਨੇ। ਮੈਨੂੰ ਕਹਿੰਦਾ, ਮੰਮਾ ਇੱਕ ਨਾ ਉਹ ਕਾਗਜ਼ ਤਿਆਰ ਕਰ ਦਿਓ। ਮੈਂ ਕਿਹਾ ਕਿਹੜਾ? ਕਹਿੰਦਾ ਸਟੈਂਪ ਜਿਹੀ ਲਾਉਣੀ। ਕਹਿੰਦਾ ਮੈਂ ਅਤੇ ਪਾਪਾ ਨੇ ਡਿਵੋਰਸ ਲੈਣਾ ਏ। ਕਹਿੰਦਾ ਅਸੀਂ ਡਿਵੋਰਸ ਲੈ ਲੈਣਾ ਦੋਨਾਂ ਜਾਣਿਆਂ ਨੇ, ਅਸੀਂ ਇਕੱਠੇ ਨਹੀਂ ਰਹਿਣਾ ਹੈਗਾ ਇਹ। ਮੈਂ ਉਹਨੂੰ ਕਿਹਾ, ਮੈਂ ਕਿਹਾ ਦੇਖੀ ਤੂੰ ਕਿੱਥੋਂ ਇਹ ਕੁਛ ਸਿੱਖਦਾ? ਕਹਿੰਦਾ ਟੀਵੀ 'ਚ ਲਾਉਂਦੇ ਨਹੀਂ ਹੁੰਦੇ, ਕਰਦੇ ਨਹੀਂ ਹੁੰਦੇ ਜਿਨ੍ਹਾਂ ਨੇ ਇਕੱਠੇ ਨਹੀਂ ਰਹਿਣਾ ਹੁੰਦਾ, ਹੈ ਨਾ। ਦੇਖ ਲਓ ਬੱਚੇ ਕਿੰਨੀਆਂ ਗੱਲਾਂ ਸਿੱਖਦੇ ਨੇ, ਕਿੰਨਾ ਉਹ ਕਰਦੇ ਨੇ। ਅਤੇ ਇੱਥੇ ਸਾਡਾ ਨਾ ਸਾਨੂੰ ਢਿੱਡ ਦੁਖਣ ਲੱਗ ਗਿਆ ਮੇਰਾ ਤਾਂ ਹੱਸ ਹੱਸ ਕੇ ਵੀ ਹਾਏ ਕਿੰਨੀਆਂ ਗੱਲਾਂ ਕਰਦੇ। ਅਤੇ ਪਾਪਾ ਕਹਿੰਦੇ ਠੀਕ ਆ, ਆਪਣਾ ਡਿਵੋਰਸ ਹੋ ਗਿਆ। ਪਰ ਉਹ ਥੋੜ੍ਹਾ ਜਿਹਾ ਨਾ ਨਖਰੇ ਰੱਖੇ ਹੋਏ ਵੀ ਮੈਂ ਨਹੀਂ ਤੁਹਾਨੂੰ ਬੁਲਾਉਂਦਾ, ਵੀ ਮੈਂ ਸਵੇਰੇ ਜਾਣਾ, ਮੈਂ ਰਾਤ ਵੀ ਨਹੀਂ ਨੀਂਦਾ ਸੀਗਾ, ਵੀ ਮੈਂ ਸਾਜਰੇ ਸੌਣਾ, ਮੈਂ ਤੜਕੇ ਫੇਰ ਜਾਣਾ, ਹੈ ਨਾ। ਇੱਥੇ ਬਹੁਤ ਸੋਹਣਾ ਕਹੇ, ਕਹਿੰਦਾ ਉਹ ਸਟੈਂਪ ਜਿਹੀ ਜਿਹੜੀ ਐ ਮੰਮਾ ਲੱਗਦੀ ਹੁੰਦੀ ਹੈ ਨਾ, ਵੀ ਉਹ ਲਾ ਕੇ ਸਾਡਾ ਡਿਵੋਰਸ ਕਰਾ ਦਿਓ। ਮੈਨੂੰ ਹਾਸੀ ਬਹੁਤ ਆਈ ਆ। ਮੈਂ ਕਿਹਾ ਦੇਖ ਲਾ ਨਾ ਬੱਚਿਆਂ ਦਾ ਕੀ ਉਹ ਆ। ਦੇਖੋ ਹੁਣ ਇੱਥੇ ਅਸੀਂ ਹੱਸਦੇ ਸੀਗੇ ਅਤੇ ਬਾਕੀ ਛੇੜਦੇ ਸੀ ਆਪਣੇ ਪਾਪਾ ਨੂੰ ਵੀ ਹੁਣ ਸਾਨੂੰ ਪੋਕਿਟ ਮਨੀ ਨਹੀਂ ਮਿਲਣੀ ਹੈਗੀ, ਬੁਲਾਉਂਦੇ ਸੀਗੇ ਧੱਕੇ ਦੇ ਨਾਲ। ਅਤੇ ਬਸ ਜੀ ਇੱਕਣੇ ਹਾਸੀ ਮਜ਼ਾਕ ਚੱਲੀ ਜਾਂਦਾ, ਇੱਦਾਂ ਹੀ ਜ਼ਿੰਦਗੀ ਸਾਰੀ ਲੰਘ ਜਾਣੀ ਹੈ। ਹਾਂਜੀ, ਜੇ ਮੇਰੇ ਚੈਨਲ 'ਤੇ ਨਿਊ ਆਏ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਜੀ ਕੱਲ੍ਹ ਨੂੰ ਆਪਾਂ ਨਿਊ ਵਲੋਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ, ਕਮੈਂਟ ਕਰਨਾ, ਲਾਈਕ ਕਰਨਾ ਪਲੀਜ਼ ਪਲੀਜ਼ ਭੁੱਲਣਾ ਨਹੀਂ, ਜ਼ਰੂਰ ਕਰਕੇ ਜਾਇਓ ਜੀ। ਅਤੇ ਆਪਾਂ ਇਹ ਵਲੋਗ ਦਾ ਇੱਥੇ ਹੀ ਕਰਦੇ ਹਾਂ ਜੀ ਹੁਣ ਐਂਡ। ਮਿਲਾਂਗੇ ਜੀ ਤੁਹਾਨੂੰ ਕੱਲ੍ਹ ਨੂੰ ਨਿਊ ਵਲੋਗ ਦੇ ਨਾਲ। ਔਰ ਸੋਹਣੇ ਜਿਹੇ ਕਮੈਂਟ ਦੀ ਮੈਨੂੰ ਰਹੂਗੀ ਤੁਹਾਡੇ ਦੀ ਵੇਟ, ਅਤੇ ਆਪਣਾ ਪਿਆਰ ਅਤੇ ਸਪੋਰਟ ਇੱਦਾਂ ਹੀ ਬਣਾ ਕੇ ਰੱਖਿਓ। ਅਤੇ ਇੱਥੇ ਮੈਂ ਸਹਿਜ ਨੂੰ ਕਹਿੰਦੀ, ਮੈਂ ਕਿਹਾ ਤੇਰੀ ਫੇਵਰੇਟ ਦਾਲ ਆ, ਹੋਰ ਖਾ ਲਾ। ਕਹਿੰਦੀ ਬਸ ਮੰਮਾ ਮੈਂ ਢਿੱਡ ਭਰ ਗਿਆ ਮੇਰਾ ਹੁਣ, ਅਤੇ ਦਾਲ ਖਾ ਲਈ ਸੀ ਫਿਰ ਇਹਨੇ ਥੋੜ੍ਹੀ ਜਿਹੀ। ਅਤੇ ਹਾਂਜੀ, ਹੁਣ ਆਪਾਂ ਵਲੋਗ ਦਾ ਕਰਦੇ ਐਂਡ। ਮਿਲਾਂਗੇ ਜੀ ਕੱਲ੍ਹ ਨੂੰ ਨਿਊ ਵਲੋਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ, ਅਤੇ ਪਿਆਰੇ ਜਿਹੇ ਕਮੈਂਟ ਦੀ ਵੇਟ ਰਹੂਗੀ। ਓਕੇ ਜੀ, bye bye, good night, take care, sweet dream.